ਦੂਜੇ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਗੁਰੂ ਲਾਹੌਰੇ ਪ੍ਰਗਟ ਹੋਈ ਗੁਰਿਆਈ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਤੇ ਮੇਰੀ ਪੀੜੀ ਦੇ ਸਤਾਂਤ ਨੂੰ ਪ੍ਰਗਟ ਕਰਨ ਵਿੱਚੋਂ ਦਨ ਭੰਜਨ ਯੋਧੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਛੇਵੀਂ ਜੋ ਸ੍ਰੀ ਗੁਰੂ ਹਰਕੋਬਿੰਦ ਸਾਹਿਬ ਜੀ 1644 ਈਸਵੀ ਵਿੱਚ ਸ੍ਰੀ ਗੀਰਤਵਰ ਸਾਹਿਬ ਵਿੱਚ ਜੋਤੀ ਜੋਤ ਸਮਾ ਗਏ ਉਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ ਨਾਨਕੀ ਜੀ ਅਤੇ ਸਪਤਨੀ ਮਾਤਾ ਗੁਜਰੀ ਜੀ ਨਾਲ ਨਗਰ ਪਕੜਾ ਅਜੌਕਾ ਪਾਟਾ ਪਕੜਾ ਸਾਹਿਬ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਿਤਾ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸ ਗਏ ਸਨ ਉੱਥੇ ਗੁਰੂ ਜੀ ਗ੍ਰੈਸੀ ਦਿਨਾਂ ਤੋਂ ਉਹਨਾਂ ਨੂੰ ਪਾਉਦੇ ਹੋਏ ਵੀ ਉਹਨਾਂ ਦੀ ਆਤਮਾ ਦਾ ਅੰਗੂਰ ਚੰਗੇ ਰਹੀਦੇ ਉਹਨਾਂ ਦੀ ਨਿਮਰਤਾ ਦਇਆ ਤੇ ਨਿਰਮਤਾ ਨੇ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ ਉਹਨਾਂ ਦੀ ਜ਼ਿੰਦਗੀ ਕਿਸੇ ਸ਼ਾਂਤ ਦਰਿਆ ਵਰਗੀ ਸੀ ਗਹਿਰੀ ਨਿਰਵਿਕਾਰ ਪਰ ਆਤਮਿਕ ਚੰਦ ਨਾਲ ਭਰੀ ਹੋਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਛੋਟੀ ਉਮਰੇ ਹੀ ਆਪਣੀ ਕਿਰਪਾ ਨਾਲ ਤੇਗ ਦੇ ਜੋਹਰ ਵਿਖਾ ਚੁਕੇ ਸਨ ਪਰ ਉਹ ਆਪਣੇ ਬਚਪਨ ਦੇ ਨਾਮ ਅਨੁਸਾਰ ਤਿਆਗ ਦੀ ਮੂਰਤ ਸਨ ਅਤੇ ਅਧਿਆਤਮਿਕ ਸਚਮ ਵਿੱਚ ਲਬਰੇਜ਼ ਤੇ ਅੰਤਰ ਗਿਰਤੀ ਵਿੱਚ ਲੀਨ ਰਹੇ ਸਨ ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਿਰਲੇਪ ਸਨ ਉਹਨਾਂ ਦਾ ਨਾਮ ਹੀ ਦਾਨ ਪੁੰਨ ਤੇ ਭਗਤੀ ਬਣ ਚੁੱਕਾ ਸੀ ਤੇ ਕੀਰਤਪੁਰ ਸਾਹਿਬ ਤੋਂ ਬਕਾਲੇ ਆ ਕੇ ਉਹ ਜ਼ਿਆਦਾ ਸਮਾਂ ਭੋਰੇ ਵਿੱਚ ਹੀ ਭਗਤੀ ਕਰਦੇ ਸਨ ਇਹ ਸੁੱਚੀ ਭਗਤੀ ਹੀ ਉਹਨਾਂ ਨੂੰ ਭਵਿੱਖ ਦੇ ਅਦੁੱਤੀ ਕਾਰਜ ਲਈ ਤਿਆਰ ਕਰ ਰਹੀ ਸੀ ਗੁਰੂ ਦੀ ਜੋਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਸ੍ਰੀ ਗੁਰੂ ਹਰ Rai ਸਾਹਿਬ ਜੀ ਦੇ ਦਰਮਾਨ ਹੋ ਚੁੱਕੀ ਸੀ ਤੇ ਫਿਰ ਸ੍ਰੀ ਗੁਰੂ ਹਰ Rai ਸਾਹਿਬ ਤੋਂ ਬਾਅਦ 30 ਮਾਰਚ 1634 ਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ ਅਗਲੀ ਜੋਤ ਦਾ ਐਲਾਨ ਕੀਤਾ ਤਾਂ ਉਹਨਾਂ ਨੇ ਸਿਰਫ ਦੋ ਸ਼ਬਦ ਹੀ ਕਹੇ ਬਾਬਾ ਬਕਾਲੇ ਇਨ੍ਹਾਂ ਸ਼ਬਦਾਂ ਦਾ ਰਹਾਸਈ ਸੰਦੇਸ਼ ਦੇ ਕੇ ਅੱਠਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਸੰਗਤਾਂ ਦੇ ਮਨਾਂ ਅੰਦਰ ਕੁਝ ਹਨੇਰਾ ਪਿਆ ਸੀ ਅਤੇ ਗੁਰੂ ਘਰ ਦੀ ਨਵੀਂ ਜੋਤ ਨੂੰ ਮਿਲਣ ਲਈ ਦੇ ਉਤਸੁਕਤਾ ਨਾਲ ਤਾਂ ਕੰ ਲੱਗੇ ਸਨ ਉਧ ਨਗਰ ਬਕਾਲੇ ਅੰਦਰ ਭਗਤ ਦਾ ਘਰ ਦਾ ਪੈ ਰਿਆ ਸੀ 22 ਮੰਜੀਆਂ ਝੂਠੀਆਂ ਲੱਗ ਗਈਆਂ ਭੇਖੀ ਆਪਣੇ ਆਪ ਨੂੰ ਗੁਰੂ ਕਹਿਣ ਲੱਗੇ ਸਭ ਤੋਂ ਵੱਡੇ ਦਾਵੇਦਾਰ ਬਾਬਾ ਧੀਰਮਨ ਸਾਹਿਬ ਜਿਨ੍ਹਾਂ ਦੇ ਕੋਲ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਾਤਨ ਭੀੜ ਵੀ ਸੀ ਦੂਜੇ ਪਾਸੇ ਬਾਬਾ ਰਾਮ ਰਾਏ ਅਥਿਕ ਬਿਰਤੀ ਚੰਦੇ ਵੰਸ਼ਾਂ ਚ ਵੀ ਆਪਣੇ ਹੱਥ ਚ ਤਾਉਣ ਲੱਗ ਪਏ ਸੰਗਤ ਸਾਰੀ ਹੈਰਾਨ ਮਰੇ ਸ਼ਾਮ ਹੋ ਗਈ ਕੌਣ ਹੈ ਸੱਚਾ ਗੁਰੂ ਕੀ ਪਛਾਣ ਹੋਵੇ ਨੌਵੀਂ ਜੁਤੀ ਉਸ ਵੇਲੇ ਦਿੱਲੀ ਦੀ ਸੰਗਤ ਵੀ ਸਤੰਬਰ 1664 ਈਸਵੀ ਵਿੱਚ ਪਾੜੇ ਪਹੁੰਚੀ ਉਹਨਾਂ ਦੇ ਨਾਲ ਇੱਕ ਸਿੱਖ ਆਇਆ ਭਾਈ ਮੱਖਣ ਸ਼ਾਹ ਡਵਾੜਾ ਉਹ ਹੈ ਤਾਂ ਬਹੁਤ ਵੱਡਾ ਵਪਾਰੀ ਸੀ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸੇਵਕ ਵੀ ਰਿਹਾ ਸੀ ਅਤੇ ਦੇ ਲੋ ਗੁਰੂ ਸਾਹਿਬਾਂ ਦਾ ਸੇਵਕ ਸੀ ਇੱਕ ਵਾਰ ਉਸ ਦਾ ਸਮੁੰਦਰੀ ਚਹਾਰ ਸੀ ਤੂਫਾਨ ਵਿੱਚ ਫਸ ਗਿਆ ਉਸ ਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ ਜੇ ਬੱਧਿਆ ਮਾਲ ਸਬਾਬ ਸਾਰਾ ਤਾਂ 500 ਸੋਨੇ ਦੀਆਂ ਮੋਹਰਾਂ ਦਾ ਸਵੰਧ ਭੇਟ ਕਰਾਂਗਾ ਕੀਤੀਆਂ ਅਰਦਾਸਾਂ ਗੁਰੂ ਨਾਨਕ ਦੇਵ ਜੀ ਦੇ ਦਰ ਪਰ ਪ੍ਰਵਾਨ ਹੋਈਆਂ ਤੇ ਜਹਾਜ਼ ਬਚ ਗਿਆ ਸੀ ਮਾਨਵ ਸਬਾ ਗੁਰੂ ਨੂੰ ਮਿਲਣ ਲਈ ਹੋਰ ਵੀ ਕਰ ਆ ਗੋ ਅਕਤੂਬਰ 1634 ਈਸਵੀ ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਪਕੜੇ ਪਹੁੰਚਿਆ ਹਰੇਕ ਦੰਬੀ ਗੁਰੂ ਵੜ ਬੈਠੇ ਨੂੰ ਸੋਨੇ ਦੀਆਂ ਪੰਜ ਪੰਜ ਮੋਰਾ ਭੇਂਟ ਕਰਕੇ ਆਪ ਮਿਲਿਆ ਪਰ ਕਿਸੇ ਵੀ ਦੁਸ਼ਮਣ ਦੀ ਕਰਨਾ ਕੀਤੀ ਤੇ ਉਸ ਦੀ ਰੂਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ ਖੋਜ ਕਰਦਿਆਂ ਆਖਿਰ ਲੋਕਾਂ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਦੱਸਿਆ ਜਦੋਂ ਉਸ ਨੇ ਗੁਰੂ ਜੀ ਦੇਦਰ ਦੇ ਦਰਸ਼ਨ ਕੀਤੇ ਚਿਹਰਾ ਸ਼ਾਂਤ ਤੇ ਅਹੋਲ ਸੀ ਪੰਜ ਮੋਰਾ ਦਾ ਮੱਥਾ ਜਦੋਂ ਤੇਗ ਦਿੱਤਾ ਸ਼ੰਕੇ ਨਿਰਿਤ ਕਰਨ ਲਈ ਸਤਿਗੁਰਾਂ ਨੇ 500 ਮੋਰਾ ਜਵੰਗ ਦਾ ਜ਼ਿਕਰ ਕੀਤਾ ਚਿਹਰੇ ਤੇ ਚਮਕ ਆ ਗਈ ਸੁਣ ਹੁਕਮ ਗੁਰੂ ਜੀ ਦਾ ਉਹ ਗੱਧ ਗਰ ਹੋਇਆ ਉਸ ਦੇ ਅੰਦਰੋਂ ਇੱਕੋ ਹਲਾਰੇ ਗੂੰਜ ਨਿਕਲੀ ਗੁਰੂ ਲਾ ਲੋਰੇ ਗੁਰੂ ਲਾ ਥੋਰੇ ਸੱਚਾ ਗੁਰੂ ਮਿਲ ਗਿਆ ਸੱਚਾ ਗੁਰੂ ਲੱਭ ਗਿਆ ਉਸੇ ਸਮੇਂ ਜੋ ਦਿੱਲੀ ਦੀ ਸੰਗਤ ਬਤੋ ਉਹ ਰਿਆਈ ਦੇ ਪੰਜ ਪੈਸੇ ਅਤੇ ਨਾਲੀਅਲ ਭੇਜੇ ਗਏ ਸਨ ਭੇਂਟ ਕੀਤੇ ਗਏ ਬਾਬਾ ਗੁਰਦਿੱਤਾ ਜੀ ਨੇ ਇਹ ਗੁਰਬਖਸ਼ਿਸ਼ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰ ਦਿੱਤੀ ਤੇ ਸਾਜ ਹੀ ਸੰਗਤ ਨੇ ਬੜੇ ਸਤਕਾਰ ਨਾਲ ਨੱਥਾ ਢੀਕਿਆ ਪਰ ਉਹਦਰ ਧੀਰਮਰ ਇਹ ਸੱਚ ਸਹਾਰ ਨਾ ਸਕਿਆ ਉਹ ਆਪਣੇ ਇੱਕ ਛੀਹਾ ਮਸੰਦ ਰਾਹੀਂ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਜੱਗਰਣ ਲੁੱਟਣ ਤੇਰੇ ਤੇ ਲੈ ਗਏ ਅਤੇ ਗੁਰੂ ਜੀ ਉੱਤੇ ਗੋਲੀ ਚਲਵਾਈ ਪਰ ਗੋਲੀ ਛੂ ਕੇ ਕੋਲੋਂ ਲੰਘ ਗਈ ਮੱਖਣ ਸ਼ਾਹ ਤੇ ਉਸ ਦੇ ਸਾਥੀਆਂ ਨੇ ਧੀਰਮਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆਂਦਾ ਪਰ ਗੁਰੂ ਜੀ ਨੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਨਤੀ ਸਮੇਤ ਸਾਰਾ ਕੀਮਤੀ ਸਮਾਨ ਧੀਰਮਲ ਨੂੰ ਵਾਪਸ ਕਰ ਦਿੱਤਾ ਗੁੰਗਾ ਦਾ ਹਿਰਦਾ ਹਰ ਵੇਲੇ ਦਰਿਆ ਅਤੇ ਖੇਮਾ ਨਾਲ ਭਰਪੂਰ ਰਹਿੰਦਾ। ਵਿਰੋਧੀਆਂ ਦੀਆਂ ਚਾਹਤਾਂ ناکਾਮ ਰਹੀਆਂ ਅਤੇ ਦਿੱਲੀ ਦੇ ਤਖਤ ਦੇ ਹਾਲਾਤ ਵੀ ਬਦਲੇ। ਇਸ ਹਾਲਾਤ ਵਿੱਚ 1665 ਈਸਵੀ ਦੇ ਅੰਤ ਵਿੱਚ ਗੁਰੂ ਜੀ ਸ੍ਰੀ ਅਮਰitsar ਸਾਹਿਬ ਤੋਂ ਬਾਪਾ ਵਕਾੜਾ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਆ ਗਏ। ਸ੍ਰੀ ਅੰਗਦ ਸਾਹਿਬ ਵਿਕੇ ਨੌਵੇਂ ਪਾਤਸ਼ਾਹ ਜੀ ਦੇ ਪੁੱਜਣ ਮੌਕੇ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਕਬਾੜ ਸਾਜਿਸ ਅਧੀਨ ਪਾਉਂਦੇ ਹੋਏ ਤੇ ਗੁਰੂ ਸਾਹਿਬ ਦਿਨਾਂ ਕਿਸੇ ਵੀ ਬਾਤ ਤੋਂ ਬਾਹਰੋਂ ਕੀ ਦਰਸ਼ਨ ਕਰ ਪਰਤ ਗਏ ਗੁਰੂ ਸਾਹਿਬ ਨੇ ਜਿਸ ਅਸਥਾਨ 'ਤੇ ਗੁਰੂ ਘਰ ਦੇ ਦਰਸ਼ਨ ਕੀਤੇ ਉਸ ਸਥਾਨ ਤੇ ਹੁਣ ਗੁਰਦੁਆਰਾ ਸ੍ਰੀ ਧੜਾ ਸਾਹਿਬ ਸਿशोਬਦ ਹਨ ਇਹ ਸਾਖੀ ਦੱਸਦੀ ਹੈ ਕਿ ਸਾਜਿਸ਼ਾਂ ਦੇ ਸਾਰੇ ਕਿੰਨੇ ਵੀ ਡੂੰਘੇ ਹੋਣ ਪਰ ਸੱਚ ਦੀ ਜੋਤ ਆਪਣੇ ਆਪ ਚਮਕ ਉੱਠਦੀ ਹੈ ਸੱਚਾ نور ਹਨੇਰੇ ਬਦਲਾਂ ਦੀ ਕਾਲਖ ਵਿੱਚ ਕਦੇ ਰੁਕਦਾ ਨਹੀਂ ਆਖਰ ਪ੍ਰਗਟ ਹੁੰਦੇ ਹੀ ਰਹਿੰਦਾ ਹੈ